ਦੋਸਤੋ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਜਦੋਂ ਵੀਰ ਆਪਣੇ ਘਰ ਆਇਆ ਤਾਂ ਦੇਖੋ ਕਿਵੇਂ ਹਾਲਤ ਹੋਈ ਪਈ ਹੈ ਘਰ ਦੀ। ਵੀਰ ਕਹਿੰਦਾ, ਜਦੋਂ ਅਸੀਂ ਇੱਥੇ ਰਹਿੰਦੇ ਹੁੰਦੇ ਸੀ ਤਾਂ ਦੇਖੋ ਇਹ ਬਹੁਤ ਵਧੀਆ ਘਰ ਹੁੰਦਾ ਸੀ। ਦੋਸਤੋ, ਜਦੋਂ ਅੱਜ ਘਰ ਦੀ ਹਾਲਤ ਦੇਖਦੇ ਹਾਂ ਤੇ ਮੀਂਹ ਪੈ ਕੇ ਘਰ ਦੀ ਹਾਲਤ ਦੇਖੋ, ਬੁਰੀ ਹਾਲ ਹੋਈ ਪਈ ਹੈ। ਦੋਸਤੋ, ਛੱਤਾਂ ਡਿੱਗਣ ਵਾਲੀਆਂ ਹੋ ਗਈਆਂ ਪਈਆਂ। ਕਿੰਨੇ ਸ਼ੌਂਕ ਦੇ ਨਾਲ ਇਸ ਦੀਆਂ ਛੱਤਾਂ ਪਾਈਆਂ ਸੀ ਤੇ ਦੋਸਤੋ, ਜਦੋਂ ਅੱਜ ਆ ਕੇ ਦੇਖਿਆ ਤਾਂ ਦੇਖੋ ਕਿੰਨੀ ਬੁਰੀ ਹਾਲਤ ਹੋਈ ਪਈ ਹੈ ਇਸ ਘਰ ਦੀ। ਵਿਦੇਸ਼ਾਂ ਵਿੱਚੋਂ ਆ ਕੇ ਵੀਰ ਨੇ ਜਦੋਂ ਆਪਣੇ ਘਰ ਨੂੰ ਦੇਖਿਆ ਤਾਂ ਆਪਣੇ ਘਰ ਦੇ ਵਿੱਚ ਉਹ ਸਕੂਨ ਮਿਲਿਆ ਜਿਹੜਾ ਬਚਪਨ ਦੇ ਵਿੱਚ ਇੱਥੇ ਇਸ ਘਰ ਦੇ ਵਿੱਚ ਜੰਮੇ ਪਲੇ ਤੇ ਬਚਪਨ ਬਿਤਾਇਆ ਤੇ ਪੜ੍ਹੇ ਲਿਖੇ। ਦੋਸਤੋ, ਇਸ ਘਰ ਦੇ ਵਿੱਚ ਬਹੁਤ ਸਾਰੀਆਂ ਯਾਦਾਂ ਜੁੜੀਆਂ ਹੋਈਆਂ ਨੇ। ਤੇ ਦੋਸਤੋ, ਜਦੋਂ ਵੀਰ ਨੇ ਆਪਣੇ ਸੰਦਾਂ ਦੇ ਕੰਨੀ ਮਾਰਿਆ ਧਿਆਨ ਤਾਂ ਸੰਦ ਵੀ ਖੜ੍ਹੇ ਖੜ੍ਹੇ ਜਰ ਲੱਗ ਕੇ ਖਰਾਬ ਹੋ ਗਏ ਨੇ। ਵੱਡੇ ਵੱਡੇ ਵਿਦੇਸ਼ਾਂ ਵਿੱਚੋਂ ਕਿੱਥੇ ਆਉਣ ਨੂੰ ਜੀਅ ਕਰਦਾ ਦੋਸਤੋ। ਆਪਣੇ ਪਿੰਡ ਦੀ ਯਾਦ ਤੇ ਆਪਣੇ ਘਰ ਦੀ ਯਾਦ ਬੰਦੇ ਨੂੰ ਖਿੱਚ ਲਿਆਉਂਦੀਆਂ ਨੇ। ਦੋਸਤੋ, ਕੀ ਕਹਿਣਾ ਚਾਹੋਗੇ ਵੀਡੀਓ ਬਾਰੇ? ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ ਜੀ।